ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ ਹੈ? ਲਓ ਜੀ, ਸੁਬਹ ਸੁਬਹ ਕਰਤੀ ਵਲੌਗ ਦੀ ਸਟਾਰਟਿੰਗ, ਠੀਕ ਹੈ, ਤੇ ਨਿੱਕੇ ਮੋਟੇ ਕੰਮ ਜੇ ਕਰੀ ਜਾਂਦੇ ਆ। ਆਹ ਆਪਣੀ ਪਈ ਹੈ ਪੈਨ ਡਰਾਈਵ ਤੇ ਆਹ ਪਏ ਆਪਣੇ ਦੋਨੇ ਫੋਨ। ਤੁਹਾਨੂੰ ਦੱਸਦਾ ਮੈਂ ਕੀ ਗੱਲਬਾਤ ਹੈ, ਕੀ ਕਰ ਰਿਹਾ ਮੈਂ। ਮੈਂ ਕਰ ਰਿਹਾ ਜੀ, ਵੇਖੋ ਜਿਹੜਾ ਆਪਣਾ ਪੁਰਾਣਾ ਫੋਨ ਸੀਗਾ ਤੇ ਇਹ ਸੀਗਾ ਖਰਾਬ ਵੀ ਸਹੀ ਹੈ ਤਾਂ, ਤੇ ਆ ਡੈਡੀ ਵਾਲਾ ਫੋਨ ਟੁੱਟਿਆ ਪਿਆ ਸੀ ਯਾਰ। ਇਹ ਆਹ ਵੇਖੋ, ਟੁੱਟੀ ਪਈ ਸਕਰੀਨ ਸਾਰੀ। ਤੇ ਇਹ ਚੋਂ ਆਪਾਂ ਸਮਾਨ ਕੱਢ ਕੇ ਆਪਣੀ ਪੈਨ ਡਰਾਈਵ 'ਚ ਪਾਉਣੇ ਆ ਇਸ 'ਚ, ਤੇ ਇਹਨੂੰ ਰੀਸੈਟ ਮਾਰ ਕੇ ਆਪਣੇ ਫੋਨ ਨੂੰ ਤੇ ਡੈਡੀ ਸਿਮ ਪਾ ਕੇ ਇਹ ਚਲਾਉਣੇ ਸਾਰੀਆਂ ਈਮੇਲਾਂ। ਤੇ ਬਾਕੀ ਅੱਧਾ ਘੰਟਾ ਲੱਗੂਗਾ ਤੇ ਫਿਰ ਬਾਹਰ ਚੱਲ ਕੇ ਨੂੰ ਕਬੂਤਰ ਕੱਢੇ ਪਏ ਉਹ ਵੀ ਦਿਖਾਉਣੇ ਆ। ਤੇ ਚੱਲਾਂਗੇ ਮਨਪ੍ਰੀਤ ਕੋਲੇ। ਲਓ ਜੀ, ਤੇ ਹੁਣ ਆਪਾਂ ਸੀਗੇ ਉੱਠ ਪਏ ਤੇ ਬਾਹਰ ਬੂਰ ਆ ਗਏ, ਸਾਰੇ ਕੰਮ ਧੰਦੇ ਕਰ ਲਏ। ਤੇ ਅੱਜ ਪਾਉਣੀ ਆ ਬਈ ਕਣਕ 'ਚ ਰੇਹ ਹਨਾ, ਤੇ ਬੱਚੀ ਨੂੰ ਕਿਹਾ ਮੈਂ ਮੇਰੇ ਨਾਲ ਚੱਲ ਤੂੰ, ਤੇ ਆਪਾਂ ਦੋਨੇ ਰੇਹ ਰੂ ਪਾ ਦਾਂਗੇ ਦੋਨੇ ਰਲ ਮਿਲ ਕੇ। ਤੇ ਹੁਣ ਕਿਹੜਾ ਮਨਪ੍ਰੀਤ ਕੋਲ ਚੱਲਦੇ ਆ ਨਾ, ਜਾਈ ਪਏ ਕਬੂਤਰ ਕਬਾਤਰ ਤੇ ਦਿਖਾਉਂਦੇ ਆ ਤੁਹਾਨੂੰ ਚੱਲ ਕੇ ਆਪਾਂ ਵੀ ਕੀ ਬਣਦਾ ਗਾ। ਅੱਛਾ, ਹੋਰ ਫਿਰ ਸੁਣਾਓ ਕੀ ਹਾਲ ਦਾ? ਓਕੇ ਜਮਾ ਛੱਡੀ ਪਏ ਕਬੂਤਰ ਨਾ ਬਾਹਰ ਨਵੇਂ ਐ ਆ ਫਿਰਦੇ ਇਹ ਹੁਣ ਭੈਣ ਦਾ ਲਗੜਿਆ। ਹਾਂ, ਇਹ ਜਾਂਦਾ ਜੀ ਬਹੁਤ ਕਬੂਤਰ ਛੱਡੀ ਪਾ। ਹੋਰ ਫਿਰ ਠੀਕ ਠਾਕ ਹੈ? ਸੈੱਟ ਆ ਜਮਾ ਦਾਣੇ ਤੇ।
ਹਰੀ ਕ੍ਰਾਂਤੀ ਚ ਵੜ ਗਿਆ ਅੱਜ।
ਕੌਣ ਤੁਸੀਂ?
ਹਾਂ।
ਕਿੱਥੋਂ ਲਿਆਂਦੀ ਹਰੀ ਕ੍ਰਾਂਤੀ?
ਪਤਾ ਨਹੀਂ ਕਿੱਥੇ ਮਿਲੀ ਮਿਲ ਗਈ। ਮੈਂ ਕਿਹਾ ਯਾਰ ਕੱਢ ਕੇ ਮਨਪ੍ਰੀਤ ਨੇ।
ਕੌਣ ਲਿਆ ਕੇ ਦਿੱਤਾ, ਕਿਹਨੇ? ਕਦੋਂ?
ਇੱਥੇ ਆ ਗਿਆ ਮੈਂ।
ਅੱਛਾ,
ਕਹਿੰਦਾ ਕੀ ਕਰਦੇ ਆ? ਮੈਂ ਕਿਹਾ ਘੰਟਾ ਕੁ ਲਵਾਉਣੇ ਆ ਤੂੜੀ ਦੇ, ਕੋਈ ਚਾਰ ਪੰਡ ਛੱਡਦੇ ਆ।
ਠੀਕ ਹੈ।
ਤੇ ਚੱਲ ਜੇ ਘਰੇ ਤੂੜੀ ਹੋਈ ਤੇ ਬੰਦਾ ਬੁੜੀਆਂ ਦੇ ਚਾਰ ਪਾ ਲਿਆ ਕਰਨਗੀਆਂ।
ਹਾਂ ਹਾਂ,
ਤੇ ਮੈਂ ਕਿਹਾ ਦੋ ਦਿਨ ਆਉਂਦੇ ਹੀ ਨਹੀਂ ਮੈਂ ਕਿਹਾ।
ਠੀਕ ਹੈ।
ਤੇ ਮੈਂ ਕਿਹਾ ਤੁਹਾਡਾ ਵਾਲਾ ਕੀ ਜਾਂਦਾ? ਕਹਿੰਦਾ ਘੰਟਾ ਹੀ ਲਵਾ ਜਾ। ਮੈਂ ਕਿਹਾ ਚੰਗਾ ਆ ਬੂਟਾ ਮੰਗਾ ਰਿਹਾ।
ਹਾਂ ਹਾਂ ਹਾਂ, ਫਿਰਦੇ ਜਾਨਵਰ ਉੱਡੇ ਬਹੁਤ ਚੌਰੇ।
ਹੈ ਕੀ ਯਾਰ, ਉਵੇਂ ਦੀ ਹੈਗੀ।
ਹਾਂ ਹਾਂ, ਪੂਰੇ ਦਿੰਦੇ ਦਿਖਾ ਉਹਨਾਂ ਨੂੰ।
ਦਿਖਾਈ। ਹਾਂ
ਇਹ ਆ ਜਾਂਦਾ,
ਹਾਂ, ਸਹੀ ਹੈ।
ਠੀਕ ਹੈ।
ਹਾਂ,
ਵੇਖੋ ਮੁੰਡੇ, ਕਰੋ ਚੈੱਕ।
ਸਹੀ।
ਜੀ ਮੈਂ ਇਹਦੇ ਬਚੀ ਗਏ ਨੇ ਚੋਪਰ ਚੋਪਰ ਕਹਿ ਤੈਨੂੰ ਚੱਲ ਪਏ। ਇਹ ਤੇ ਜਾਂਦੇ ਆ, ਰੇਹ ਪਾਉਣੀ ਅੱਜ ਪਵਾਏਗਾ ਨਹੀਂ ਹਟਦਾ, ਪੱਕੀ ਗੱਲ ਹੈ ਜਮਾ ਨਹੀਂ। ਚੱਲ ਫਿਰ। ਲਓ ਜੀ, ਤੇ ਕਿਹੜਾ ਰੇਹ ਦਾ ਪ੍ਰਬੰਧ ਕਰਦੇ ਫਿਰਦੇ ਹੈਗੇ। ਰੇਹ ਨਹੀਂ ਤਿਆਰੀ, ਜਦੋਂ ਰੇਹ ਇੱਥੇ ਆ ਗਈ ਤੇ ਪਾਇਆ ਆਵਾਂਗੇ ਜਾ ਕੇ ਭੱਜ ਗਏ। ਬਸ ਹੁਣ ਕਿਹੜਾ ਮਾੜਾ ਕੰਮ ਹੈ ਤੇ ਕਰਦੇ ਆ ਸ਼ੇਅਰ ਤੁਹਾਡੇ ਨਾਲ। ਵੇਖ ਕਿੱਡੀ ਸਿਰਾ ਵੀਡੀਓ ਆਉਂਦੀ ਮੁੰਡਿਆ, ਲੱਗਦਾ ਨਾ ਸਿਰਾ।
ਹਾਂਜੀ ਹਾਂਜੀ
ਤੇ ਆ ਗਏ ਕਿੱਥੇ ਗਰਪਰ। ਕਿੰਨੇ ਬਈ ਬੱਚੇ ਉੱਡੇ ਫਿਰਦੇ ਦਸ ਇਕੱਠੇ।
ਹਾਂਜੀ।
ਬਾਹਲਾ ਤਕੜਾ ਜ਼ੂਮ ਕਰਦਾ ਭੈਣ ਦਾ ਲਕੜ ਚੌੜ ਨਹੀਂ ਓਏ।
ਆਹ ਕਿਹੜਾ ਬਹਿ ਗਿਆ?
ਵੇ ਕਿਹੜਾ ਬਹਿ ਗਿਆ ਵੇਖ। ਅਹ ਦਸ ਢਾਇਆ ਮਨਪ੍ਰੀਤ ਨੇ ਕਿਹਾ ਸੀਗਾ ਮੈਨੂੰ, ਕਹਿੰਦਾ ਕਿ ਨਿਗਾਹ ਨੂੰ ਰੱਖ ਲਿਓ, ਕਹਿੰਦਾ ਮਾੜੀ ਜੀ ਹੈ।
ਦਸ ਡਾ ਕੇ ਗਏ ਅਸੀਂ।
ਹਾਂ
ਛੋਟੇ ਕਹਿੰਦਾ ਮੈਂ ਆਪੇ ਕੱਢ ਲੂੰ ਬਾਅਦ ਚ, ਤੁਸੀਂ ਜਾ ਆਇਓ।
ਅੱਛਾ, ਆ ਕਿਹੜਾ ਬੈਠਾ?
ਗੁਲਾਬੀ ਟੂਸਾ, ਗੁਲਾਬੀ ਟੋਰੀ।
ਗੁਲਾਬੀ ਟੂਸਾ, ਗੁਲਾਬੀ ਟੋਰੀ।
ਦਾਨ ਸਿੰਘ।
ਵੇਖ ਇਧਰ।
ਦਾਨ ਸਿੰਘ ਬੈਠਾ, ਦਾਨ ਸਿੰਘ।
ਦਾਨ ਸਿੰਘ ਵਾਲੇ। ਠੀਕ ਹੈ, ਚੱਲ ਚੱਲ ਗਿਆ ਆਪਾਂ ਖੇਤ ਵੀ ਹੁਣ ਰੇਹ ਰੂ ਪਾਉਣ ਚੱਲਦੇ ਆ ਬਾਬੇ, ਠੀਕ ਆ। ਤੇ ਚੋਬੜ ਨੂੰ ਦੇ ਦਵਾਈ, ਜ਼ੁਕਾਮ ਲੱਗਿਆ ਪਿਆ ਇਹਨੂੰ, ਮੈਨੂੰ ਵੀ ਲੱਗਿਆ ਪਿਆ ਹੁੰਦਾ। ਚੱਲ ਦਵਾਈ ਦੇ। ਦੇਖਣਾ ਆਪਣੇ ਵੇਖਣ ਲੈ ਕੇ ਤੇ ਸਿਰੇ ਵਾਲੇ ਬੱਚੇ ਵੇਖਣੇ ਸੀ ਤੂੰ?
ਉਹ ਤਾਂ ਫਿਰ ਮੈਂ ਵੇਖੂੰਗਾ ਉਹਦਾ ਕੀ ਵੇਖੂੰਗਾ ਮੈਂ ਪਛਾਣ ਲਿਆ।
ਦੇਖਣੇ ਆ ਤੂੰ? ਪ- ਤੂੰ ਪਛਾਣ ਲਿਆ ਕਿੱਥੇ ਬੈਠੇ ਐ? ਉਹ ਦੇਸੀ ਜਾਣ ਕਦਾ।
ਮੈਂ ਵੇਖੂੰਗਾ ਵੀਡੀਓ, ਉਹਦਾ ਦੇਖੂੰਗਾ ਹੀ ਵੀਡੀਓ।
ਪਰ ਗੱਲ ਤਾਂ ਇਹ ਜੱਬ ਤਾਂ ਆਹੀ ਹੈ। ਚੱਲ ਵੇਖ, ਖੋਲ, ਬਾਹਰ ਨਿਕਲਣ ਕੋਲੇ ਮੂਹਰੇ ਕਵੇ ਚੰਗਾ ਤੇ।
ਹਾਂ ਪੁੱਤ।
ਲਓ ਜੀ,
ਹੂੰ, ਲਵ you.
ਆ ਬੈਠੇ ਵੀ ਸਿਰੇ ਵਾਲੇ ਦੇ ਕਿ ਸ਼ਾਖੇ ਦੇ ਬਈ ਜੀ ਮੇਨ ਬਲੱਡ ਬੈਠਾ, ਤੁਹਾਨੂੰ ਦਿਖਾਵਾਂਗੇ ਪੂਰੇ ਜਿਹੜੇ ਮਨਪ੍ਰੀਤ ਨੇ ਆਂਡੇ ਦਿੱਤੇ ਮੈਨੂੰ, ਉਹ ਹੈ, ਤੈਨੂੰ ਪਤਾ ਹੀ ਹੈ।
ਹਾਂਜੀ। ਮੇਨ ਬਲੱਡ ਤਾਂ ਆ ਬੈਠਾ ਵਾ ਹੋ ਗਿਆ ਨਾ। ਹਾਂ, ਉਹ ਤਾਂ ਮੈਨੂੰ ਪਤਾ।
ਹਾਂ, ਲੈ ਫਿਰ ਮਾੜਾ ਦਿਖਾ ਅੰਦਰ ਕਰਕੇ ਕੈਮਰੇ 'ਚ, ਮੈਂ ਦਿਖਾਈ ਨਹੀਂ ਤੱਕ।
ਏਡੇ ਏਡੇ ਮੇਰੇ ਕੋਲ ਬੈਠੇ ਉਹ। ਏਡਾ ਹੀ ਬਲੱਡ ਉਧਰ ਬੈਠਾਗਾ।
ਦਿਖਾ ਪੁੱਤ।
ਹਾਂ, ਲਓ ਜੀ।
ਲਓ ਜੀ, ਸ਼ਾਹ ਅੱਖੇ ਸਿਰੇ ਵਾਲਾ ਬਲੱਡ ਹੈ। ਬਾਕੀ ਸਾਰੇ ਕਬੂਤਰਾਂ ਸ਼ੌਂਕ ਕਰਾ ਆਪਣੇ ਦਾ ਬਾਹਰ ਢਿੱਲੋਂ ਦਾ ਕਰਾਓ ਜੀ ਕਰਾਓ।
ਕਰਾ ਦੇ, ਨਹੀਂ ਕਰਾ ਦਿੰਦੇ। ਆ ਗੋਲਾ ਹੈ ਕਿਹੜਾ ਓਏ?
ਇਹ ਆਪਣੀ ਗੋਲੀ ਕਬੂਤਰੀ ਹੈ, ਇਹ ਇਹਨੇ ਪਾਲਿਆ, ਇਹ ਗੋਲੀ ਕਬੂਤਰੀ ਨੇ ਪਾਲਿਆ ਇਹ।
ਠੀਕ ਹੈ, ਠੀਕ ਹੈ। ਜੇ ਵਾਲੇ, ਜੇ ਵਾਲੇ ਹਾਂ।
ਤੋ ਆ- ਆਪਣੇ ਚਿੱਟੇ ਦੇ ਬੱਚੇ ਦਿਖਾ, ਇਹਨਾਂ ਦੇ ਮਗਰ ਬੈਠੇ ਆ।
ਉਹ ਤਾਂ ਵੇਖੀ ਸੀ ਮੈਂ ਪਹਿਲਾਂ।
ਪਿੱਛੇ ਪਿੱਛੇ ਬੱਤਾ ਇਹਨਾਂ ਨੇ ਕਾਲੇ ਕੱਢ ਯਾਰ,
ਹਾਂ, ਪਿੱਛੇ।
ਚਿੱਟੇ ਦੇ ਇਹਨਾਂ ਨੂੰ ਦਾ ਸੈੱਟ ਹੈ ਬਾਬੇ, ਓਕੇ ਰਿਪੋਰਟ ਹੈ।
ਓਕੇ।
ਤੇ ਹੁਣ ਰੇਹ ਧਰ ਲਈ ਆਪਾਂ ਤੇ ਚੱਲੀਏ ਨਾ।
ਸੀ ਕਰੋ ਇੱਕ ਕਾਊਂਟਰੀ
ਅਹ ਰੇਹ ਧਰ ਲਈਏ। ਆ ਆ ਮੁੰਡਿਆ, ਰੇਹ ਧਰ ਗਏ ਡਾ ਦੇ ਇਹਨੂੰ ਤੇ ਚੱਲੀਏ ਖੇਤ ਬਈ ਯਾਰ।
ਆ ਗਏ।
ਆਇਆ ਭੱਜਿਆ, ਰੇਹ ਨੂੰ ਪਾ ਦਈਏ ਖਿੱਚ ਕੇ ਕੰਮ ਨਾਲ। ਇੱਥੇ ਬਹਿ ਕੇ ਕੋਈ ਡੰਗ ਲੈਣਾ ਨਹੀਂ ਹੈ।
ਐਡੇ ਐਡੇ।
ਹਾਂ, ਏਡੇ ਏਡੇ ਆਇਆ ਜੀ, ਆ ਜਾ। ਚੋਬਰ ਚਿੱਬ ਕੱਢੀ ਜਾਂਦਾ ਬਈ ਰੇਹ ਵਾਲੇ। ਅੱਠ ਗੱਟੇ ਧਰਤੇ ਚੋਬਰ ਨੇ, ਇੱਕ ਰਹਿ ਗਿਆ ਬਸ ਸਿਰਫ। ਹੈ ਚੋਬਰਾ, ਗੱਟਾ ਰਹਿ ਗਿਆ ਸਿਰਫ ਇੱਕ। ਮੈਂ ਪਾ ਲਿਆ ਪੜਾਕੇ। ਹੁਣ ਤੂੰ ਘਰੇ ਆ, ਇਕੱਲਾ ਪਾਣੀ ਧਰਨਾ ਹੈ ਤੇ ਮੈਂ ਬਸ ਤੇਰੇ ਮਗਰ ਹੀ ਆਗਾ, ਠੀਕ ਹੈ? ਓਕੇ। ਉਹ ਜੀ ਕਹਿੰਦੇ ਚੱਲ ਵੇ ਖੇਤ ਵੱਲ ਨੂੰ, ਠੀਕ ਹੈ। ਤੇ ਚੋਬਰ ਨੂੰ ਚੱਕਣਾ ਚੱਲ ਕੇ ਆਪਾਂ ਨਾ, ਤੇ ਉਹ ਤਿਆਰ ਹੋਇਆ ਬੈਠਾਗਾ ਤੇ ਚੱਲ ਕੇ ਕਰਦੇ ਪਿਕ ਅਪ ਨੂੰ ਤੇ ਰੇਹ ਪਾਉਣੀ ਇੱਧਰ। ਲਓ ਜੀ, ਕਹਿੰਦੇ ਚੋਬਰ ਆ ਰਿਹਾ, ਕਹਿੰਦੇ ਰੇ ਉਹ ਪਾਣੀ ਡਿੱਗ ਪਈ ਕਹਿੰਦੇ ਪਰਜਾਏ ਆਇਆ ਵੀ ਚੋਬਰਾ। ਗੱਲ ਕੀ ਕਰਦਾ ਫਿਰਦਾ ਹੈ? ਕੀ ਹੋ ਗਿਆ? ਕਿਆ ਹੁਆ ਹੈ?
ਉਹ ਨਹੀਂ, ਉਹ ਮਨਪ੍ਰੀਤ ਦਾ ਫੋਨ ਸੀ।
ਕੀ ਕਹਿੰਦਾ ਸੀਗਾ?
ਕੁਛ ਨਹੀਂ, ਉਹ ਆਪਣੀਆਂ ਗੱਲਾਂ ਸੀ।
ਚੱਲ ਚੱਲ ਫਿਰ ਆਇਆ ਬਹਿ ਜਾ, ਚੱਲੀਏ। ਖੋਲ ਦਿਓ ਆਪਣਾ ਜੈਡ ਸਿਕਿਉਰਿਟੀ ਖੋਲ ਦਿਓ। ਆ ਗਏ ਜੀ ਖੇਤ। ਕਹਿੰਦੇ ਆਪਾਂ ਨੂੰ ਕੀ ਚੱਕਰ ਆਇਆ ਕਿਸੇ ਦਾ, ਆਪਾਂ ਆਰਾਮ ਨਾਲ ਤਾਰਾਂਗੇ ਟਰੈਕਟਰ ਥੱਲੇ, ਤਸੱਲੀ ਬਖਸ਼ ਕੰਮ ਕਰਾਂਗੇ ਜੀ। ਹੋਰ ਦੱਸ, ਹੁਣ ਐ ਘਰ ਮੰਜਾ ਲਿਆ ਆਪਾਂ ਹੀ ਗਏ ਦੋ ਘੰਟੇ, ਗੱਲ ਨਹੀਂ ਬਣਦੀ। ਆਏ ਨਹੀਂ ਪਤਾ।
ਆਇਆ ਕਰੂ ਬੰਦ ਨੂੰ ਮੈਂ, ਠੀਕ ਹੈ? ਓਕੇ ਰਿਪੋਰਟ ਹੈ।
ਠੀਕ ਹੈ ਜੀ।
ਆਇਆ ਕਰ ਹੁਣ ਕੱਪੜੇ ਲਾ ਲਾ, ਦੋ ਮਿੰਟ ਪੈ ਜਾ, ਹਵਾ ਲੈ ਲਾ।
ਠੀਕ ਹੈ। ਲਓ ਜੀ ਕਹਿੰਦੇ
ਕਰਤਾ ਕੰਮ ਸਟਾਰਟ। ਠੀਕ ਹੈ ਚੋਬਰਾ, ਸੱਟ।
ਹਾਂਜੀ।
ਲਓ ਜੀ, ਦੋ ਗੱਟੇ ਧਰਿਆ ਸੀ। ਇਹ ਇਹ ਰਹਾ ਇੱਕ, ਇੱਕ ਵਹਾਂ ਪਰ ਹੈ, एक हो और लेना है ਤੇ ਫਿਰ ਬਸ ਔਰ ਲਾਣਾ ਹੈ।
ਹੋਰ ਲੈਣਾ।
ਹਿੰਦੀ ਬੋਲਦਾ ਫਿਰ ਮੈਂ ਥੋੜੀ ਜ਼ਿਆਦੇ। ਤੇ ਰੇਹ ਪਾਉਣ ਸਟਾਰਟ ਕਰਦੇ ਕੰਮ ਕਰਾਂ ਤੇ ਤੁਹਾਨੂੰ ਫੇਰ ਦਿਖਾਵਾਂਗੇ।
ਚੋਬਰ
ਨੇ ਕਹਿੰਦੇ ਚੱਕ ਲਈ ਝੋਲੀ। ਚੋਬਰਾ, ਤੈਨੂੰ ਕਿਵੇਂ ਦਾ ਫੀਲ ਹੋ ਰਿਹਾ?
ਫੀਲ ਤਾਂ ਬਹੁਤ ਵਧੀਆ ਹੋ ਰਿਹਾ ਜੀ।
ਵਧੀਆ ਹੋ ਰਿਹਾ। ਤੇ ਇਹ ਅੱਧਾ ਕਿੱਲਾ ਰੇਹ ਪਾ ਵੀ ਆਏ, ਦੋ ਝੋਲੀਆਂ ਸੀ। ਤੇ ਮੈਂ ਮਾੜੀ ਸ਼ੂਟ ਕਰ ਦਈਏ, ਮਾੜੀ ਮਾੜੀ ਕਰਾਂਗੇ, ਬਾਹਲੀ ਨਜਾਇਜ਼ ਨਹੀਂ ਕਰਦੇ, ਧੱਕਾ ਨਹੀਂ ਕਰਦੇ ਤੁਹਾਡੇ ਨਾਲ। ਤੇ ਬਸ ਰੇਹ ਪਾਈਏ, ਹੁਣ ਫੇਰ ਹੀ ਕਰਾਂਗੇ, ਠੀਕ ਹੈ। ਤੇ ਕੌਣ ਟੱਕਰ ਗਿਆ? ਇਹਨੂੰ ਤਾਂ ਪਛਾਣਦੇ ਲੋਕ ਯਾਰ। ਕੌਣ ਹੈ ਇਹ? ਟੀਮਲੀ ਮਨ ਹੈ।
ਪਛਾਣਦੇ ਆ।
ਹੋ ਫਿਰ ਠੀਕ ਠਾਕ ਹੈ?
ਵਧੀਆ ਵਧੀਆ।
ਕੀ ਕਰਦੇ ਫਿਰਦੇ ਹੋ ਜੀ?
ਰੇਹ ਪਾ ਕੇ ਆਉਣਾ।
ਰੇਹ ਪਾ ਕੇ ਆਉਣੇ ਹੋ?
ਹੋਰ
ਫੋਟੋ ਵੀ ਬੜੀ ਸਾਫ਼ ਆਉਂਦੀ ਆ।
ਤੇ ਅਸੀਂ ਵੀ ਰੇਹ ਪਾ ਕੇ ਹਟੇ ਜੀ।
ਲੋਕਾਂ ਨੇ ਭੈਣ ਦੀ ਫੁੱਦੀ ਆ, ਕਹਿੰਦੇ ਕੰਮ ਹੀ ਨਹੀਂ ਕਰਦੇ ਕਹਿੰਦੇ।
ਕਰਦੇ ਕਿਉਂ ਨਹੀਂ? ਆ ਵੇਖੋ ਲਿਬੜੇ ਪਏ ਆ, ਚਾ ਪੰਜ ਗੱਟੇ ਪਾ ਤੇ ਚਾਰ ਗ- ਟਰਾਲੀ 'ਚ ਪਏ ਸਾਢੇ ਚਾਰ ਯਾਰ। ਤੇ ਇਧਰ ਆ ਸਾਡਾ ਬੰਦਾ ਵੇਖ ਲਓ ਲੈ, ਇਹ ਵੀ ਗੱਟੇ ਧਰੀ ਫਿਰਦਾ ਲੈ ਐਡੀ ਸਾਡੀ ਸਕੂਟਰੀ ਤੇ। ਮੰਨਦੇ ਹੋ ਗੱਲ ਇਹ? ਹੋਰ ਸੱਟਾ ਕੰਮ ਜਮਾ?
ਵਧੀਆ ਵਧੀਆ, ਓਕੇ।
ਚੱਲ ਠੀਕ ਆ, ਅਸੀਂ ਵੀ ਰੇਹ ਪਾਉਣ ਜਾਂਦੇ ਆ। ਹੱਥ ਮਿਲਾ ਪਰ ਬਾਈ। ਦੂਜੇ ਖੇਤੋਂ ਰੇਹ ਕੰਪਲੀਟ ਹੋ ਗਈ ਆਪਣੀ ਬਾਬਿਓ, ਠੀਕ ਹੈ। ਤੇ ਦੂਜੇ ਖੇਤ ਆ ਗਏ। ਇੱਕ ਗੱਟਾ ਲਾ ਰਹੇ ਬਾਈ, ਇੱਕ ਗੱਟਾ, ਇੱਕ ਲਾਤਾ, ਇੱਕ ਲਾਵਾਂ ਥੋੜਾ ਗਾਹ ਕਰਕੇ ਆਪਾਂ, ਠੀਕ ਹੈ। ਤੇ ਦੂਜੇ ਖੇਤ ਰੇਹ ਕੰਪਲੀਟ ਹੋ ਗਈ, ਇੱਥੇ ਆ ਗਏ ਹੁਣ ਤੇ ਇੱਥੇ ਵੀ ਨਿਬੇੜ ਦਿੰਦੇ, ਕਿਉਂਕਿ ਕੱਲ ਨੂੰ ਸਾਡੇ ਬਾਬੇ ਹੈਗਾ ਮੇਲਾ। ਸਾਨੂੰ ਵੀ ਆਏ ਆ ਵੀ ਕੰਮ ਨਿਬੜ ਜੇ ਦਵਾ ਦਵ ਤੇ ਮੁੜ ਕੇ ਮੇਲਾ ਸੌਖਾ ਵੇਖਿਆ ਜਾਂਦਾ ਨਾ, ਵੀ ਐਂ ਜੇ ਰਹਿੰਦਾ ਵੀ ਰੇਹ ਪਾਉਣੀ ਹੈ ਉਹ ਕਰਨਾ, ਤਾਂ ਕਰਕੇ। ਤੇ ਹੁਣ ਆਪਾਂ ਬਸ ਕੰਮ ਸਟਾਰਟ ਹੀ ਕਰਦੇ। ਚਾਹ ਤੇ ਚਾਹ ਚੂ ਵੀ ਲਈ ਪੀ ਅਸੀਂ। ਓਕੇ ਰਿਪੋਰਟ ਆ ਜੀ।
ਮੈਂ ਕਿਹਾ ਜਮਾ ਓਕੇ ਆ ਬਈ।
ਲਓ ਚਾਹ ਚੂ ਪੀ ਲਈ, ਓਕੇ ਰਿਪੋਰਟ ਹੋ ਗਈ ਸਾਡੀ ਜਮਾ। ਰੋਟੀ ਪਾਣੀ ਛਕ ਲਿਆ, ਠੀਕ ਹੈ। ਤੇ ਗੱਟੇ ਗੁੱਟੇ ਵੀ ਖੋਲ ਲਏ, ਦੋ ਗੱਟੇ ਆਪਾਂ ਉਧਰ ਸਿੱਟੇ ਹਨਾ, ਤੇ ਦੋ ਗੱਟੇ ਇੱਧਰ ਹੈ, ਇੱਕ ਗੱਟਾ ਇੱਧਰ ਚੱਕ ਕੇ ਲੈ ਜਾਂਗੇ। ਤੇ ਬਸ ਰੇਹ ਦਾ ਕੰਮ ਸਟਾਰਟ ਕਰੀਏ ਤੇ ਚੱਲਦੇ ਆ। ਆ ਚੋਬਰਾ ਕਰਾ ਹਿੰਮਤ ਨਾਲ ਮਾੜਾ ਆ ਕੰਮ ਨਿਬੇੜ ਗਈ ਯਾਰ। ਆ ਜਾ ਆ ਜਾ। ਕੰਮ ਗਿਆ ਨਿਬੜ ਤੇ ਰੇਹ ਸਾਰੇ ਵਾਂਝ ਪਾ ਦੀ, ਨੌ ਕਿੱਲੇ ਪਾ ਦੀ ਮੈਂ ਤੇ ਚੋਬਰ ਨੇ। ਚੋਬਰ ਕਿੱਧਰ ਗਿਆ? ਓ ਚੋਬਰਾ, ਓ ਚੋਬਰ ਜੀ, ਲੈ ਉਹ ਟਰੈਕਟਰ ਤੇ ਬਹਿ ਗਿਆ। ਉਹ ਸੇ ਉਹ ਟਰੈਕਟਰ ਜਿਹੜੀ ਹੁੰਦਾ ਸੀ, ਇਹ ਉਹ ਬੈਠਾ ਸਾਹਮਣੇ। ਚਲੋ ਫਿਰ ਹੁਣ ਨੀਰਾ ਚਾਰਾ ਵੱਢ ਲਈ ਯਾਰ, ਤੇ ਟਾਈਮ ਵੀ ਖਾਸਾ ਹੋ ਗਿਆ ਨਾ। ਤੇ ਨੀਰਾ ਚਾਰਾ ਕਾਟ ਕੇ ਉਦੋਂ ਬਾਅਦ ਚ ਨਹਾ ਨੂੰ ਵੀ ਚੱਲਾਂਗੇ ਮਨਪ੍ਰੀਤ ਕੋਲੇ, ਤੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਜੁਗਾੜਮੈਂਟ ਨਾ, ਕਬੂਤਰਾਂ ਕਬੂਤਰਾਂ ਬਾਰੇ ਕਿੰਨੇ ਡਾਏ ਸੀਗੇ, ਘਰੇ ਆਏ ਕਿ ਨਹੀਂ ਆਏ ਹਨਾ। ਵਾਲੇ ਖੇਤ ਵੀ ਰੇਹ ਪਾ ਕੇ ਆ ਗਏ, ਦੂਜੇ ਖੇਤ ਜਿੱਥੇ ਰੇਹ ਪਾ ਕੇ ਗਏ ਸੀ ਉੱਥੇ ਫੇਰ ਆ ਗਏ। ਤੇ ਵੀ ਆਉਣ ਸਾਰ ਚੱਕ ਲਈਆਂ ਪੱਲੀਆਂ, ਸਾਢੇ ਪੰਜ ਹੋ ਗਏ ਤੇ ਚੋਬਰ ਵੱਡੀਆਂ ਨੀਰਾ ਕਹਿੰਦਾ ਮੈਂ ਵੜਦਾ। ਤੇ ਹੁਣ ਤੁਹਾਨੂੰ ਗੱਲ ਦੱਸਣ ਵਾਲੀ ਨਹੀਂ, ਵੀਡੀਓ ਨਹੀਂ ਬਣਾਈ ਗਈ, ਕੰਮ ਬਈ ਬੜਾ ਭੈੜਾ ਹੋ ਗਿਆ ਸੀਗਾ ਤੇ ਬਸ ਪੁੱਛੋ ਹੀ ਨਾ।
ਨਹੀਂ ਚੌੜ ਨਹੀਂ, ਕੰਮ ਬਈ ਜ਼ਿਆਦਾ ਭੈੜਾ ਹੋ ਗਿਆ ਥੋੜਾ ਜਿਹਾ, ਬਸ ਫੈਂ ਹੋ ਗਈ ਸੀ ਕੰਮ ਦੀ। ਤੇ ਕਰਿਆ ਚੋਬਰ ਨੇ ਸੀ ਬਈ, ਤੇ ਚੋਬਰ ਮੇਰੇ ਨਾਲ ਆ ਰਿਹਾ, ਕਹਿੰਦਾ ਬਈ ਤੂੰ ਉਲਝਾਤਾ ਮੈਨੂੰ, ਹੁਣ ਦੱਸਤਾ ਤੇ ਘਰੇ ਪਾ ਲੱਗ ਸਾਡੇ ਤੇ ਸਾਨੂੰ ਮਿਲਣੀ ਗਾਲਾਂ, ਤਾਂ ਕਰਕੇ ਦੱਸਦੇ ਨਹੀਂ ਸੀ। ਬਸ ਤੁਸੀਂ ਸਵਾਦ ਹੀ ਲਓ ਐ ਗੱਲਾਂ ਸੁਣ ਸੁਣ ਕੇ। ਤੇ ਨੀਰਾ ਵੱਢ ਗਏ, ਲੇਟ ਹੋ ਗਏ। ਤੇ ਓਕੇ ਜੀ, ਠੀਕ ਹੈ, ਨੀਰਾ ਵੱਢ ਗਏ।
ਹਾਂਜੀ, ਕੀ ਕਰੀ ਜਾਂਦੇ ਦਮਣੀ ਜੀ?
ਨੀਰਾ ਕੱਢ ਜਾਂਦੇ ਨੀਰਾ ਜੀ, ਬਸ ਆਹ ਦੌਗੀ ਰਹੀ, ਚੱਲੀਏ, ਲੇਟ ਬਹੁਤ ਜ਼ਿਆਦੇ ਹੋ ਗਏ ਬਾਬਿਓ।
ਨੀਰਾ ਕਾਟੀ ਜਾਂਦੇ ਹੋ ਜੀ? ਤੇ ਹਾਂਜੀ, ਪੰਡਾਂ ਭਰ ਲਈਆਂ ਜੀ।
ਦੋ ਪੰਡਾਂ ਭਰ ਲੀਆਂ।
ਤੇ ਸਾਰਿਆਂ ਨੂੰ good morning, happy Lohri, thanks for all, love you.
ਭੈਣ ਦੀ good morning ਨਾ। ਪੰਡ ਮੈਂ ਸਿੱਟਤੀ, ਠੀਕ ਹੈ, ਤੇ ਉਹਦੇ ਚੋਬਰ ਕਹਿੰਦਾ ਮੈਂ ਇਕੱਲਾ ਹੀ ਚੱਕੂਗਾ, ਓਏ ਬਾਲੇ ਕੱਢ ਦੇਣਾ। ਵਾਹ ਜੀ ਵਾਹ, ਛੇਤੀ ਆਇਆ ਮੁੰਡਿਆ, ਲੇਟ ਬਹੁਤ ਹੋ ਗਏ ਆਪਾਂ। ਕੋਈ ਨਹੀਂ ਕੋਈ ਭੱਜਿਆ ਕਰਾਂ, ਦਵਾ ਦਵਾ ਚੱਲੀਏ, ਆਇਆ ਆਇਆ ਕਰਾਂ। ਚਲੋ ਬਾਬਿਓ ਹੁਣ ਚੱਲਦੇ ਆ ਘਰੇ, ਨਹਾ ਨੂੰ ਕੇ ਚੱਲਦੇ ਆ ਮਨਪ੍ਰੀਤ ਕੋਲੇ, ਠੀਕ ਹੈ। ਤੇ ਕਿਉਂ ਕੌਣ ਮਾਰਦਾ ਨਾ, ਚੱਪਲਾਂ ਲੈ ਆਈ ਤੂੰ, ਕੋਈ ਨਹੀਂ। ਚਲੋ ਜੀ ਚੱਲਦੇ ਆ ਘਰੇ। ਬਾਬਿਓ ਤੇ ਖੇਤੋਂ ਆ ਗਏ ਸੀ ਘਰੇ ਆਪਾਂ, ਠੀਕ ਹੈ, ਨਾਲੇ ਧੋਲੇ ਕਰੋ ਚੈੱਕ, ਡਰੈਸ ਕਰ ਲਈ ਚੇਂਜ, ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ। ਰੋਟੀ ਰਾਟੀ ਵੀ ਖਾ ਲਈ ਜਦੋਂ ਵਿਹਲੇ ਹੋ ਗਏ ਨਾ। ਤੇ ਵੇਹਣੇ ਕੀ ਕਰੀ ਜਾਂਦਾ, ਉਹ ਵੀ ਕਹਿੰਦਾ ਹੋਊਗਾ ਵੀ ਕੀ ਚੱਕਰ ਬਣ ਗਿਆ ਨਾ ਇਹ, ਤੇ ਇੰਨੀ ਲੇਟ ਹੋ ਗਏ ਵੀ ਪੌਣੀ ਤਾਂ ਸਾਡੀ ਅੱਠ ਨੌ ਕਿੱਲੇ ਰਹੀ ਸੀਗੀ, ਪਰ ਟਾਈਮ ਨੀਰਾ ਚਾਰਾ ਵੱਢਣ ਦੇ ਯਾਰ ਵੱਧ ਲੱਗ ਗਿਆ, ਲੱਗ ਹੀ ਜਾਂਦਾ ਨਾ ਹੌਲੀ ਹੌਲੀ। ਤੇ ਚਲੋ ਫਿਰ ਚੱਲੀਏ ਤੇ ਕਰਦੇ ਹੁਣ ਦਾ ਸ਼ੇਅਰ ਆਪਾਂ।
ਲਓ ਜੀ।
ਮਨਪ੍ਰੀਤ ਤਾਂ ਨਹਾਈ ਜਾਂਦਾ, ਮੈਂ ਇੱਧਰ ਆਇਆ ਸੀ। ਤੇ ਚੋਬਰ ਦੇਖੋ ਉਧਰ ਹੀ ਸਣੇ ਰੇੜੀਆਂ ਦੋਲੀ ਆਉਂਦਾ। ਲੈ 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 ਲੈ, ਨੁਕਸਾਨ ਦਾ ਬਾਦਸ਼ਾਹ ਕਹਿੰਦੇ ਬਜੀ। ਕਿਉਂ ਕੌਣ ਦਵਾਲੀ ਫਿਰਦਾ ਨੂੰ ਜਾਖ ਨਹੀਂ ਤੈਨੂੰ ਹੈ ਓਏ?
ਨੀਰਾ ਵੱਢ ਕੇ ਲੈ ਆਇਆ ਇੰਨੀ ਨੇਰੀ।
ਨੀਰ ਲਿਆਏ ਸੀਗੇ ਹਜੇ ਕਸਰ ਦੀ ਨੀਰ ਦੀ ਕੋਈ।
ਮੈਂ ਕਿਹਾ ਜਲੋ ਜਿਹਾ ਬਣ ਜਾਂਦਾ ਮੜੀ ਥੱਬੀ
ਤੇ ਹੁਣ ਤਾਂ ਤੂੰ ਭਾਵੇਂ ਦੀ ਪੂਰੀ ਉਹੀ ਗੱਲਾਂ ਗਾਲਾਂ ਲੈਂਦਾ ਫਿਰ ਉਦੋਂ।
ਓਏ, ਮੜੀ ਜਲੋ ਜਿਹਾ ਤਾਂ ਬਣਾਉਣਾ ਹੀ ਹੁੰਦਾ ਫਿਰ।
ਇੰਨਾ ਨਹੀਂ ਕਿਉਂ ਲਿਆ ਤੂੰ ਏ?
ਉਹ ਜਲੋ ਬਣਾਉਣਾ ਹੁੰਦਾ ਵੀ ਬਸ ਨੀਰਾ ਲਿਆ ਮੁੰਡਾ ਇਸ ਵੇਲੇ, ਬਸ ਗੱਲ ਹੀ ਬਣ ਜਾਂਦਾ।
ਉਹ ਹੈ ਹੀ ਨਹੀਂ ਘਰੇ ਫਿਰਦਾ ਯਾਰ, ਉਧਰ ਲੈਣਾ ਹੀ ਹੋਈ ਜਾਂਦਾ ਤਾਂ ਮੈਂ ਡਿੱਕੀ ਜਾਂਦਾ ਹੈਗਾ। ਉਹ ਠੀਕ ਹੈ, ਵਧਾਈਆਂ ਤੈਨੂੰ, ਬੁੱਧਾ ਮਾਰਤਾ ਜੀ।
ਠੀਕ ਆ, ਵਧੀਆ। ਹੈਪੀ ਲੋਹੜੀ,
ਚਲੋ ਠੀਕ ਆ, ਓਕੇ, ਕਰਦੇ ਗੱਲ ਬਾਬੇ ਤੁਹਾਡੇ ਨਾਲ।
ਬਾਏ।
ਮਨਪ੍ਰੀਤ ਨੂੰ ਆਉਣ ਦਿਓ, ਫਿਰ ਦਿਖਾਉਣੇ ਤੁਹਾਨੂੰ ਜਲਵਾ ਜੀ। ਕੈਸੇ ਹੋ, ਕੈਸੇ ਹੋ ਜੀ?
ਹਾਂਜੀ, ਠੀਕ ਹੈ ਜੀ, ਵਧੀਆ, ਅੱਜ ਓਕੇ ਆ।
ਅੱਜ ਆਇਆ ਹੀ ਨਹੀਂ ਗਿਆ, ਸੌਰੀ ਰੇਰੂ ਪਾਉਂਦੇ ਸੀਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੰਮ ਪਹਿਲ ਦੇ ਨੰਬਰ ਤੇ, ਪਹਿਲ ਦੇ ਆਧਾਰ ਤੇ ਕੰਮ ਹੈ ਤੇ ਅੱਜ ਕੋਈ ਨਾ, ਅੱਜ ਠੀਕ ਹੈ ਜੀ, ਅੱਜ ਓਕੇ ਹੈ।
ਹਾਂ, ਤੇ ਕਿੰਨੇ ਡਾਏ ਬੱਚੇ ਅੱਜ ਆਪਾਂ ਕਬੂਤਰ?
ਅੱਜ ਬਈ ਦਸ ਢਾਈ ਸੀ ਤੇ ਛੇ ਹੋਰ ਕੱਢੇ ਸੀ, ਸੋਲਾਂ ਤੇ ਇੱਕ ਬੰਨਾ ਸੀ, ਸੋਲਾਂ ਸਤਾਰਾਂ ਬਾਹਰ ਕੱਢੇ ਸੀਗੇ, ਦਸ ਉੱਡੇ ਫਿਰਦੇ ਸੀ।
ਦਸ ਉੱਡੇ ਫਿਰਦੇ ਸੀਗੇ।
ਦੋ ਬਣਾਈ ਸੀ ਦੋਵਾਂ ਤਿੰਨਾਂ ਨੇ, ਦੋਵਾਂ ਤਿੰਨਾਂ ਨੇ ਦਿਨ ਛਪਾਇਆ ਰਾਤ ਨੂੰ ਬਾਏ ਹੱਥ ਨੇ, ਤੇ ਸਾਰੇ ਪੂਰੇ ਐ ਮੇਰੇ ਹਿਸਾਬ ਨਾਲ ਤਾਂ, ਬਾਕੀ ਗਿਣੇ ਜੇ ਹੈ ਨਹੀਂ ਮੈਂ, ਉਹ ਪੂਰੇ ਹੀ ਐ, ਲਗਭਗ ਪੂਰੇ ਹੀ ਐ।
ਉਹ ਤੜਕੇ ਉਹ ਕੋਹ ਨਾਲ ਵੀਡੀਓ ਬਣਾਈ ਸੀ ਮੈਂ। ਹਾਂ, ਤੇ ਤੂੰ ਹੈ ਨਹੀਂ ਜਦੋਂ ਹੱਥ ਨਹੀਂ ਭਾਈ ਜਮਾ ਲਗਭਗ ਪੂਰੇ ਹੀ ਹੈ।
ਆ ਤੱਤਾ ਪਾਣੀ ਲਿਆਂਦਾ ਪਿਆ, ਉਹ ਸਾਰੇ ਦਾਣਿਆਂ ਨਾਲ ਟਰਿਆ ਰੈਡੀ ਪੰਗਾ, ਬਸ ਇਹਨਾਂ ਦੀਆਂ ਤੇ ਰੱਖ ਦਿਆਂਗੇ।
ਹਾਂਜੀ,
ਤੇ ਕੱਲ ਨੂੰ ਅੱਜ ਲੋਹੜੀ ਹੈ, ਹੈਪੀ ਲੋਹੜੀ, ਤੇ ਕੱਲ ਨੂੰ ਮੇਲਾ ਵੀ ਹੈ, ਤੇ ਕੱਲ ਨੂੰ ਮੇਬੀ ਆਪਾਂ ਕਬੂਤਰ ਵੀ ਪੱਟ ਕੇ ਦਿਖਾਵਾਂਗੇ, ਜੇ ਪੱਟੇ ਦਾ ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਵੀ ਤੁਹਾਨੂੰ।
ਹੂੰ ਪਟਣੀ ਗੱਲ ਨੂੰ ਬ- ਲਗਭਗ।
ਹਾਂ, ਲਗਭਗ ਵੀ ਬਸ ਜੇ ਬਾਬੇ ਨੇ ਕਿਰਪਾ ਕੀਤੀ ਤਾਂ ਪੱਟ ਦਾਂਗੇ ਆਪਾਂ। ਠੀਕ ਹੈ ਜੀ।
ਹੁਣ ਦਾਣਾ ਪਾਣੀ ਦੀ ਕਰੀਏ ਤਿਆਰੀ?
ਦਾਣੇ ਪਾਣੀ ਦੀ ਤਿਆਰੀ ਹੈ, ਬਸ ਰੱਖ ਦਿੰਨੇ। ਦਾਣੇ ਪਾਣੀ ਦਾ ਕੀ ਹੈ, ਲੈ ਰੱਖ ਗਈ।
ਚਲੋ ਫਿਰ ਰੱਖ ਦੇਂਗੇ। ਹਾਂਜੀ ਹਾਂਜੀ, ਦਾਣੇ ਰੱਖੋ ਜੀ ਕੇ ਪਹਿਲੇ ਖੁੱਡੇ ਜੇ ਵੱਡੇ ਆ ਜੀ, ਵੱਡੇ ਕਬੂਤਰਾਂ ਵਾਲਾ
ਆਇਓ ਖੁੱਡਾ, ਖੁੱਡਾ ਨੰਬਰ ਇੱਕ। ਆਇਓ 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 ਪੁੱਤ, ਓਕੇ ਹੋ ਗਈ ਰਿਪੋਰਟ।
ਰੱਖ ਦਿਓ, ਰੱਖ।
ਭੈਣ ਠੱਲਾਂ ਕਿਹੜੇ ਕਬੂਤਰਾਂ ਦੀਆਂ ਲੰਘਾਂ ਫਿਰਦੀਆਂ ਯਾਰ, ਕਮਾਲ ਹੋਈ ਪਈ।
ਹਾਂਜੀ ਹਾਂਜੀ। ਹੈਂ,
ਖੁੱਡੇ ਚੋਂ ਠੱਲ ਥਈ ਹੈ ਮੈਨੂੰ ਲੈ, ਦੋ ਸੌ ਚੌਦਾਂ ਨੰਬਰ ਠੱਲ।
ਕਿਹੜੇ ਦੀ ਯਾਰ ਇਹ? ਕਮਾਲ ਹੋ ਗਈ ਯਾਰ
ਆਹ ਤਾਂ ਲੋੜਾ ਹੋ ਗਿਆ ਯਾਰ। ਕੋਈ ਨਾ ਕੋਈ ਪੌਜ਼ ਕਰੋ, ਸਰਚ ਕਰਾਂਗੇ।
ਜੀ।
ਹਾਂਜੀ, ਤੇ ਇਧਰ ਰੱਖ ਲਈਏ ਆਪਾਂ ਖੁੱਡਾ ਨੰਬਰ ਦੋ। ਆਇਓ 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 ਪੁੱਤ।
ਖੁੱਡਾ ਨੰਬਰ ਦੋ।
ਹੁਣ ਉਹਦਾ ਨਾ ਭਾਈ ਭਾਈ ਕੇ ਭੁੱਖੇ ਮਰਦੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ,
ਤੇ ਹਾਂਜੀ, ਆਈ ਚੱਲੀ ਜਾਂਦੇ ਕੰਮ ਹੁਣ ਨਾ ਮੁੱਕਣ ਦੇ ਅੱਗੇ, ਬਸ ਫਿਰ ਛੇਤੀ ਛੇਤੀ ਰੱਖ ਲੈਣਾ।
ਚੱਲੀ ਜਾਂ ਚੱਲੀ ਜਾਂ ਤੂੰ, ਚੱਲੀ ਕੋਈ ਨਹੀਂ ਨਹੀਂ, ਚੱਲੀ ਜਾਂ ਤੂੰ। ਹਾਂ ਤਾਂ ਰੱਖ ਦੋ ਦਵਾ ਦਵਾ ਖੁੱਡ।
खुडा नंबर तीन, उड़ाने वाले बच्चे हैं हमारे इसमें। आपसे हिंदी में, उधर पंजाबी इधर हिंदी चलेगी, ठीक है?
ਠੀਕ ਹੈ, ਦੋ ਖੁੱਡਾਂ 'ਚ ਹਿੰਦੀ ਤੇ ਦੋ ਖੁੱਡਾਂ 'ਚ ਪੰਜਾਬੀ।
हाँ जी, दोनों में पंजाबी।
ਠੀਕ ਹੈ ਜੀ,
आओ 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 कबूतरो, आओ आओ, सही है।
ਠੀਕ ਹੈ, ਠੀਕ ਹੈ, ਓਕੇ ਰਿਪੋਰਟ ਹੈ ਜੀ।
ये पहले खुडे में हो गए, ठीक है कि नहीं? आप जरा साउंड ला दे हुण मैं। आयो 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 पुत्त, आयो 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 बेटा, आयो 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 आयो।
ਠੀਕ। ਖੁੱਡਾ ਨੰਬਰ ਚਾਰ। ਲਓ ਜੀ।
लीजिए, इन दोनों खुडों में भी हमने दाने रख दिए। ओके है। अब सिर्फ कहाँ है बिल्ली?
ओके, बिल्ली जाती है, बिल्ली बिल्ली ऊपर है, वो रही, वो रही, वो रही, वो रही।
टंबा हमारा, टंबा कहाँ है? टंबा हमारा कहाँ है? टंबा उठाओ, बस बस हो गया।
ਟੰਬਾ, ਬਸ ਬਸ, ਟੰਬਾ ਟੰਬਾ।
उधर
ਲਓ ਜੀ, ਬੈਠਕ 'ਚ ਵੀ ਆ ਗਏ ਇੱਧਰ,
आगे जी बैठ वाले पासे। हाँ हाँ जी, इधर ही रख दो।
ਇੱਧਰ ਵੀ ਧਰ ਕੇ ਦਾਣੇ ਰੱਖ ਦਿਓ ਜੀ।
ਆਇਓ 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 ਪੁੱਤ, ਓਕੇ ਹੋ ਗਈ। ਬਾਕੀ ਇਧਰ ਦਾਣੇ ਪਹਿਲਾਂ ਪਏ ਸੀ ਮਾੜੇ ਮੋਟੇ, ਹੁਣ ਕਹਿੰਦਾ ਹੌਟ ਵਾਟਰ ਰਹਿ ਗਿਆ ਬਸ, ਤੇ ਹੌਟ ਵਾਟਰ ਵੀ ਪਾ ਦਿਆਂ, ਕੋਈ ਚੱਕਰ ਨਹੀਂ।
ਹਾਂ,
ਗਾਂ ਦੀ ਗਾਂ ਹੌਟ ਵਾਟਰ ਆਈ ਆ।
ਹੁਣ ਪਾ ਦਈਏ ਪਾਣੀ, ਹੌਟ ਵਾਟਰ।
ਮੈਂ ਕਹਿੰਦਾ ਵੀ ਦਾਣੇ ਪਾਉਣੇ ਵੀ ਸੌਖੇ ਨਹੀਂ ਯਾਰ, ਪਹਿਲ ਦੇ ਆਧਾਰ ਤੇ ਸਿੱਧੇ ਹਿਸਾਬ ਨਾਲ ਆਪਾਂ ਐਂ ਕਰਦੇ, ਹੁਣ ਇਹਦਾ ਪਾਣੀ ਕੱਢ ਕੇ ਇਧਰੋਂ ਕੱਢ ਕੇ ਫੇਰ ਬਣੂਗੀ ਗੱਲ।
ਸਹੀ ਗੱਲ ਹੈ ਜੀ। ਹਾਂਜੀ, ਅੱਛਾ ਅੱਛਾ,
ਹੁਣ ਹੋਊਗਾ ਤੱਤਾ ਇਹ, ਠੀਕ ਹੈ ਕਿ ਨਹੀਂ?
ਪਾਣੀ ਕੱਢਣਾ ਪੈਂਦਾ।
ਨਹੀਂ, ਇਹ ਚ ਵੱਧ ਪਏ ਨਾ, ਤਾਂ ਕਰਕੇ ਮੈਂ ਕੱਢ ਦਗੇ। ਹੁਣ ਹੋਊਗਾ ਕੋਸਾ ਏ, ਹੁਣ ਹਾਂ, ਹੁਣ ਵਧੀਆ ਹੋ ਬਣ ਗਈ।
ਹਜੇ ਵੀ ਹੋ ਗਿਆ ਕਿ ਨਹੀਂ ਹੋਇਆ? ਬਣ ਗਈ ਗੱਲ, ਬਾ ਡੁੱਲੇ ਨਾ
ਬਸ ਬਾਹਲਾ ਬਰਫ ਨਾ ਹੋਏ ਯਾਰ ਜੀ।
ਪੱਠਾ ਇੱਕ ਹਿਸਾਬ ਨਾਲ ਠਾਰ ਜੀ ਫੁੱਟ ਜੀ ਕਹਿੰਦੇ ਨੇ ਆਪਾਂ, ਉਹ ਠਾਰ ਜੀ ਭੰਨੀ ਆ ਵੀ ਬਰਫ ਜੀ ਨਾ ਬਣੇ ਵਾ ਕੱਲੀ ਬਸ।
ਹਾਂ, ਠਾਰ ਭੰਨੀ ਹੈ ਵੀ ਬਰਫ ਨਾ ਹੋਵੇ, ਹਾਂ, ਵੀ ਐ ਫੀਲ ਨਾ ਹੋਵੇ।
ਬਸ ਆਪਣਾ ਉਹੀ ਹਿਸਾਬ ਆ, ਆਪਾਂ ਕੋਸਾ ਪਾਣੀ ਪੀਂਦੇ ਆ ਇਹ।
ਹੱਥ ਲਾਈ ਤਾਂ ਲੱਗਦਾ ਕੋਸਾ, ਪੀਨੇ ਤਾਂ ਠੰਡਾ ਹੁੰਦਾ ਵਧੀਆ।
ਹਾਂ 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 ਹਾਂ।
ਹਾਏ ਓਏ
ਓਹੋ, ਲਾਈਟ ਜਾ ਵੜੀ ਮੌਕੇ ਜਮਾ।
ਹਾਏ ਰੱਬਾ,
ਦਾਣੇ ਧਰਤੇ
ਆ ਕੀ ਯਾਰ, ਵਾਕਈ ਟੀਵਲੀ ਸਹੀ ਗੱਲ ਸੀਗੀ ਓਏ, ਕਹਿੰਦਾ ਕਿ ਲਾਈਟ ਨੂੰ ਉਡੀਕਦੇ ਹੋ, ਇਹਨੂੰ ਪੰਜ ਚਾਰ ਮਿੰਟ ਕੱਢੇ ਜਾਣਾ ਮੈਂ ਬਹੁਤ ਹੋਇਆ ਕੰਮ।
ਉਹੀ ਉਹੀ ਗੱਲ ਬਣ ਗਈ ਨਾ।
ਚੱਲ ਹੁਣ ਤਾਂ ਬਸ ਰੋਕਣਾ ਹੀ ਪਊ ਇੱਥੇ, ਰੋਕ ਦੇ ਜੀ।
ਆ ਗਈ ਲਾਈਟ। ਇਧਰਲੇ ਖੁੱਡੇ ਦਾ ਪਾਣੀ ਪਾਤਾ ਸੀਗਾ ਤੇ ਹੁਣ ਇੱਧਰ ਇੱਧਰ ਪਾਉਣੇ ਆ ਹੁਣ।
ਨਹੀਂ, ਆਪਦੇ ਵੱਲੋਂ ਤਾਂ ਰਿਸ਼ਤਾ ਕਰਦੇ ਆ ਪੂਰਾ।
ਪੂਰਾ ਫੁੱਲ ਕਰਿਆ ਰਿਸ਼ਤਾ ਜੀ।
ਹਾਂ, ਮੌਕੇ ਤੇ ਵੀ ਹੁਣ ਲੋਕਾਂ ਨੇ ਰੋਟੀ ਪਾਣੀ ਖਾਣਾ ਹੁੰਦਾ ਹੈ, ਕੋਈ ਨਹਾਈ ਜਾਂਦਾ ਹੁੰਦਾ ਹੈ, ਕੋਈ ਮੇਰਾ ਕਿ ਟੱਟੀ ਬੈਠਾ ਹੁੰਦਾ ਹੈ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਬ- ਉਦੋਂ ਕੰਮ ਕਰਨਾ ਹੁੰਦਾ ਹੈ।
ਇਹਨਾਂ ਇਹਨਾਂ ਨੇ ਲਾਈਟ ਬੰਦ ਕਰਨੀ ਹੈ, ਇਹਨਾਂ ਨੇ ਗਾਲਾਂ ਲੈਣੀਆਂ ਹੀ ਲੈਣੀਆਂ।
ਲੈ ਕੇ ਛੱਡ ਦਿੰਦੇ।
ਹਾਂ ਵੀ ਇਹ ਰਿਸ਼ਤਾ ਜਿਹਾ ਕਰਕੇ ਮਾੜਾ ਜਿਹਾ ਲਾਈਟ ਵਾਲੇ, ਤੇ ਉਸ ਤੋਂ ਬਾਅਦ ਫੇਰ ਫੇਰ ਮੋੜ ਕੇ ਲੈਂਦੇ ਨਾਲ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਆਏਂ ਪੁੱਠਾ ਕੰਮ ਕਰਦੇ ਆ ਇਹ।
ਇੱਧਰ ਹੀ ਪਾ ਦੇ।
ਹੋਰ ਯਾਰ, ਆਜ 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 ਪੁੱਤਰੋ, ਆਜੋ ਮੇਰੇ ਗੁੱਬੜ ਪੀਸ, ਆਜੋ ਬੇਟਾ, ਆਜੋ ਪੁੱਤ, ਆਜੋ ਬੇਟਾ।
ਖੁੱਡਾ ਨੰਬਰ ਚਾਰ। ਪਾ ਦੇ, ਪਾ ਦਿਓ। ਪਾਣੀ ਨਿੱਘਾ ਰੋਜ਼ ਪਾਉਣਾ ਪੈਂਦਾ। ਕਿੰਨੇ ਚਿਰ ਪਾਉਣਾ ਪਊ? ਸਿਆਲ ਸਿਆਲ ਚ ਬਸ ਬਈ, ਸਿਆਲ ਸਿਆਲ ਪਾਉਣਾ ਪਊ ਨਿੱਘਾ ਪਾਣੀ।
ਹੈਂ ਬਾ ਮਹੀਨਾ ਕੀ ਆ, ਆਜੋ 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 ਆਜੋ।
ਲਓ ਜੀ,
ਆ ਫਰਵਰੀ ਤੱਕ ਆ ਬਸ, ਹੋਰ
ਫਰਵਰੀ ਤੋਂ ਬਾਅਦ ਬਸ ਉਹੀ ਪਾਣੀ।
ਉਹੀ ਪਾਣੀ ਬਹੁਤ ਚੱਲਣ ਲੱਗ ਜੂ ਉਹਦਾ। ਇਹ ਬਸ
ਫੇਰ ਤਾਂ ਕੁਝ ਰੱਖਣੇ ਪੈਣਗੇ ਠੰਡੇ ਵਾਸਤੇ।
ਫੇਰ ਕੁੱਜੇ ਤਾਂ ਰੱਖਾਂਗੇ ਆਪਾਂ ਜਾ ਕੇ ਭਾਈ ਸਾਹਿਬ ਮਈ ਮੂਈ ਚ,
ਮਾਰਚ ਅਪ੍ਰੈਲ ਚ, ਮਾਰਚ ਅਪ੍ਰੈਲ ਚ ਕਿ ਮਈ ਚ?
ਅਪ੍ਰੈਲ ਮਈ ਉਦੋਂ ਕੁੱਜੇ। ਅਪ੍ਰੈਲ ਚ ਵੀ ਠੰਡ ਹੀ ਹੁੰਦੀ ਆ, ਵਿਸਾਖ ਤੇ ਤਪਦਾ ਨਹੀਂਗਾ।
ਵਾਹ, ਇੱਧਰ ਵੀ ਕਲੀਅਰ ਹੋ ਗਿਆ ਕੰਮ ਨਾ।
ਇਧਰ ਕਲੀਅਰ ਬੈਠ ਕਰਾਈ ਕੱਲੀ ਆ ਨਰੋਲ।
ਬਸ ਚੱਲਦੇ ਆਂ ਤੁਰਨ। ਚੱਲ ਫਿਰ ਇੱਧਰ ਵੀ ਪਾ ਦੇ ਪਾਣੀ।
ਆ ਗਏ ਜੀ, ਆ ਗਏ। ਕਈ ਵਾਰੀ ਐਂ ਲੱਗਦਾ ਕਿ ਅੰਦਰੋਂ ਕਿਸੇ ਜਾਨ ਨਹੀਂ ਹੁੰਦੀ ਜੀ, ਡਰ ਕਿਆ ਲੱਗਦਾ।
ਇਹ ਇਹ ਭੂਤ ਆ ਇੱਥੇ ਹੀ ਆਪਣੇ ਰਹਿੰਦੇ।
ਹੂੰ ਹੂੰ ਭੂਤ ਬੋਲ ਰਹਿੰਦੇ ਇੱਥੇ
ਭੂਤ ਬਾਹਲੇ ਵੱਡੇ ਰਹਿੰਦੇ ਇੱਥੇ, ਪੁਰਾਣੇ ਭੂਤ ਹੈ।
ਪੁਰਾਣੇ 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 ਜੀ, ਪੂਰੇ ਪ੍ਰਾਚੀਨ ਵੇਲਿਆਂ ਦੇ, ਪ੍ਰਾਚੀਨ ਕਾਲ ਦੇ ਭੂਤ ਆ ਇੱਥੇ।
ਪਾ ਦੇ, ਠੋਕ ਦਿਓ ਪਾਣੀ ਜੀ। ਹਾਂ, ਪ੍ਰਾਚੀਨ ਕਾਲ ਕੇ ਭੂਤ ਹੈ ਹਮ।
ਹੋਰ ਓਕੇ ਹੋ ਗਈ ਰਿਪੋਰਟ, ਸੈੱਟ ਹੈ ਕੰਮ।
ਓਕੇ ਜੀ। ਲਓ ਬਾਬਿਓ, ਤੇ ਹੁਣ ਆਪਾਂ ਚੱਲ ਪਏ ਘਰ ਨੂੰ। ਮਨਪ੍ਰੀਤ ਦੇ ਕੋਲੋਂ ਦਾਣਾ ਪਾਣੀ ਪਾਤਾ ਤੇ ਅੱਜ ਸਾਰਾ ਦਿਨ ਸੀਗੇ ਖੇਤ ਹਨਾ, ਸੁਹਾਗਾ ਪਿਆ ਮੂਰੇ। ਅੱਜ ਸਾਰਾ ਦਿਨ ਸੀਗੇ ਖੇਤ ਤੇ ਕੱਲ ਤੋਂ ਬਸ ਘਰੇ ਹੀ ਆ। ਬਾਕੀ ਕੱਲ ਨੂੰ ਮੇਲਾ ਵੀ ਆਪਣੇ ਨਾ ਪਿੰਡ, ਤੇ ਹੋ ਸਕਿਆ ਜਾਵਾਂਗੇ ਸ਼ਾਇਦ ਤੱਕ, ਤੇ ਬਾਕੀ ਰੱਬ ਜਾਣਦਾ। ਜੇ ਤੜਕੇ ਉੱਠੇ ਤੇ ਜਾਵਾਂਗੇ, ਮੱਥਾ ਮੁੱਥਾ ਟੇਕ ਕੇ ਜ਼ਰੂਰ ਆਵਾਂਗੇ ਨਾ ਬਾਬੇ ਮਣੀ ਰਾਮ ਤੇ। ਤੇ ਹੁਣ ਚਲੋ ਮੈਂ ਉਹਦੇ ਕੋਲ ਆਇਆ ਸੀ, ਮੈਂ ਕਿਹਾ ਚੱਲਦੇ ਘਰੇ, ਨੌ ਵੱਜ ਕੇ ਲਗਭਗ ਨਾ। ਤੇ ਮੈਂ ਬਾਕੀ ਧੁੰਦ ਜੀ ਹੋ ਗਈ ਖਣੀ, ਕੈਮਰੇ ਦੀਂਦੀ ਕਿ ਨਹੀਂ ਦੀਂਦੀ, ਸ਼ਾਇਦ ਦੀਂਦੀ ਆ ਮਾੜੀ ਮਾੜੀ ਉਹ ਤਾਂ ਜੇ। ਤੇ ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you, ਤੇ ਸਪੋਰਟ ਕਰਿਓ ਵੱਧ ਤੋਂ ਵੱਧ ਜਾਣੀ ਹਨਾ। ਤੇ okay, bye bye, love you, ਰੱਬ ਰੱਖਾ।